ਸੰਯੁਕਤ ਕਿਸਾਨ ਮੋਰਚਾ ਅਤੇ ਭਾਰਤੀ ਜਥੇਬੰਦੀਆਂ ਵੱਲੋਂ ਕਲਾਨੌਰ ਹਸਪਤਾਲ, ਸਕੂਲ ਅਤੇ ਸਰਕਾਰੀ ਦਫ਼ਤਰਾਂ ਵਿੱਚ ਖਾਲੀ ਪਈਆਂ ਅਸਾਮੀਆਂ ਦੇ ਖਿਲਾਫ ਧਰਨਾ ਦਿੱਤਾ ਗਿਆ। ਇਹ ਰੋਸ ਮਾਰਚ ਸ਼ਿਵ ਮੰਦਿਰ ਕਲਾਨੌਰ 'ਚੋਂ ਸ਼ੁਰੂ ਹੋ ਕੇ ਮੇਨ ਬਾਜ਼ਾਰ ਕਲਾਨੌਰ ਵਿੱਚੋਂ ਦੀ ਹੁੰਦਿਆਂ ਹੋਇਆਂ ਸਰਕਾਰੀ ਹਸਪਤਾਲ ਦੇ ਸਾਹਮਣੇ ਧਰਨਾ ਲਗਾਇਆ ਗਿਆ। ਇਸ ਮੌਕੇ ਜਮਹੂਰੀ ਕਿਸਾਨ ਸਭਾ ਦੇ ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਕਾਹਲੋਂ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਕਲਾਨੌਰ ਸਰਕਾਰੀ ਦਫ਼ਤਰਾਂ ਅਤੇ ਹਸਪਤਾਲਾਂ ਦੇ ਵਿੱਚ ਡਾਕਟਰਾਂ ਦੀ ਘਾਟ ਹੋਣ ਕਰਕੇ ਇਹ ਧਰਨਾ ਦਿੱਤਾ ਗਿਆ ਤੇ ਇਹ ਧਰਨਾ ਅੱਜ ਅਠਾਈ ਅਗਸਤ ਤੋਂ ਸ਼ੁਰੂ ਹੋ ਕੇ ਅਣਮਿੱਥੇ ਸਮੇਂ ਲਈ ਲਗਾਇਆ ਜਾਵੇਗਾ। ਇਸ ਵਿੱਚ ਹਰ ਰੋਜ਼ ਗਿਆਰਾਂ ਵਲੰਟੀਅਰ ਦੇ ਜੱਥਾ ਧਰਨੇ ਤੇ ਬੈਠੇਗਾ ਤੇ ਉਹਨਾਂ ਆਖਿਆ ਕਿ ਇਹਨਾਂ ਸਾਰਿਆਂ ਦਫ਼ਤਰਾਂ ਵਿੱਚ ਖਾਲੀ ਪਈਆਂ ਅਸਾਮੀਆਂ ਨੂੰ ਤੁਰੰਤ ਭਰਿਆ ਜਾਵੇ ਤਾਂ ਜੋ ਲੋਕ ਖੱਜਲ ਖਰਾਬ ਨਾ ਹੋਣ। ਇਸ ਧਰਨੇ ਵਿੱਚ ਕੁਝ ਗਿਆਰਾਂ ਜਥੇਬੰਦੀਆਂ ਨੇ ਹਿੱਸਾ ਲਿਆ ਤੇ ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਬੋਲਦਿਆਂ ਪੰਜਾਬ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ।
ਇਸ ਕਰਕੇ ਇਕੱਠੇ ਹੋਏ ਆ ਕਿ ਸਾਡਾ ਕਲਾਨੌਰ ਦਾ ਜਿਹੜਾ ਸਰਕਾਰੀ ਹਸਪਤਾਲ ਆ ਸੀ ਐਚ ਸੀ, ਇਹਦੇ ਵਿੱਚ ਲੰਬੇ ਸਮੇਂ ਤੋਂ ਡਾਕਟਰਾਂ ਦਾ ਕੋਈ ਪ੍ਰਬੰਧ ਨਹੀਂ। ਬਹੁਤ ਸਾਰੀਆਂ ਪੋਸਟਾਂ ਨੇ ਇੱਥੇ, ਪਰ ਇੱਕਾ ਦੁੱਕਾ ਡੇਢ ਡਾਕਟਰ ਦੇ ਨਾਲ ਇੱਥੇ ਕੰਮ ਚਲਾਇਆ ਜਾ ਰਿਹਾ। ਸਾਡੇ ਇਸ ਇਲਾਕੇ ਦੇ ਵਿੱਚ ਇਹੋ ਹੀ ਇੱਕੋ ਇੱਕ ਸੈਂਟਰ ਸੀ ਜਿਹੜਾ ਗਰੀਬ ਲੋਕਾਂ ਦੀ ਥੋੜ੍ਹੀ ਬਹੁਤੀ ਆਸ ਦੀ ਕਿਰਨ ਸੀ, ਪਰ ਇਹ ਸਰਕਾਰ ਨੇ ਉਹ ਵੀ ਬੁਝਾ ਦਿੱਤੀ ਆ। ਇਸ ਹਸਪਤਾਲ ਦੇ ਵਿੱਚ ਨਾ ਡਾਕਟਰ ਨੇ, ਨਾ ਇੱਥੇ ਨਰਸਿੰਗ ਸਟਾਫ ਆ, ਨਾ ਇੱਥੇ ਕਲਾਸ ਫੋਰ ਦਾ ਸਟਾਫ ਆ। ਸਾਰਾ ਸਟਾਫ ਇੱਥੋਂ ਚੁੱਕ ਕੇ ਇਸ ਹਸਪਤਾਲ ਨੂੰ ਬਰਬਾਦ ਕਰਨ ਦੀ ਜਿਹੜੀ ਸਾਜ਼ਿਸ਼ ਜਿਹੜੀ ਉਹ ਘੜੀ ਜਾ ਰਹੀ ਆ। ਇਸ ਕਰਕੇ ਅੱਜ ਕਿਸਾਨ ਜਥੇਬੰਦੀਆਂ, ਹੋਰ ਸਮਾਜਿਕ, ਧਾਰਮਿਕ ਤੇ ਜਿਹੜੀਆਂ ਨੌਜਵਾਨ ਜਥੇਬੰਦੀਆਂ ਨੇ, ਉਹਨਾਂ ਵੱਲੋਂ ਸਾਂਝਾ ਮੋਰਚਾ ਬਣਾ ਕੇ ਹਸਪਤਾਲ ਅਤੇ ਹਸਪਤਾਲ, ਸਕੂਲ ਅਤੇ ਸਰਕਾਰੀ ਦਫ਼ਤਰ ਬਚਾਓ ਮੋਰਚਾ, ਉਹਦੇ ਨਾਂ ਤੇ ਉਹਦੇ ਬੈਨਰ ਹੇਠ ਅਸੀਂ ਇੱਥੇ ਅੱਜ ਧਰਨਾ ਲਾਉਣ ਜਾ ਰਹੇ ਹਾਂ। ਅੱਜ ਸੰਕੇਤਕ ਰੂਪ 'ਚ ਧਰਨਾ ਹੋਏਗਾ। ਕੱਲ੍ਹ ਤੋਂ ਲਗਾਤਾਰ ਸਾਡੀਆਂ ਜਥੇਬੰਦੀਆਂ ਦੇ ਗਿਆਰਾਂ ਗਿਆਰਾਂ ਬੰਦੇ ਇਹ ਧਰਨੇ ਤੇ ਬੈਠਣਗੇ। ਇਹ ਧਰਨਾ ਅਣਮਿੱਥੇ ਸਮੇਂ ਦਾ ਧਰਨਾ ਹੋਏਗਾ ਤੇ ਉਹ ਧਰਨਾ ਉਦੋਂ ਤੱਕ ਜਾਰੀ ਰਹੇਗਾ ਜਦ ਤੱਕ ਇਸ ਹਸਪਤਾਲ ਦੇ ਵਿੱਚ, ਸਕੂਲ ਦੇ ਵਿੱਚ ਜਾਂ ਸਾਡੇ ਦੂਸਰੇ ਦਫ਼ਤਰਾਂ ਦੇ ਵਿੱਚ ਜਿਹੜਾ ਸਟਾਫ ਜਿਹੜਾ ਖਾਲੀ ਥਾਵਾਂ ਭਰੀਆਂ ਨਹੀਂ ਜਾਂਦੀਆਂ ਤੇ ਲੋਕਾਂ ਦੀ ਜਿਹੜੀ ਦੁਸ਼ਵਾਰੀਆਂ ਨੇ ਇਹਨਾਂ ਦਾ ਹੱਲ ਨਹੀਂ ਕੀਤਾ ਜਾਂਦਾ। ਇਹ ਸਟਾਫ ਤੋਂ ਬਾਅਦ ਇਹ ਜਿਹੜੇ ਹਸਪੀਟਲ, ਜਿਸ ਤਰ੍ਹਾਂ ਅਸੀਂ ਚੰਗੀ ਭਲੂ ਭਲੀ ਭਾਂਤ ਜਾਣੂ ਆ ਵੀ ਜਿੱਦਾਂ ਦਾ ਪ੍ਰਚਾਰ ਕੀਤਾ ਜਾ ਰਿਹਾ, ਕਰੋੜਾਂ ਅਰਬਾਂ ਰੁਪਈਆ ਖਰਚ ਕਰਕੇ ਮੁਹੱਲਾ ਕਲੀਨਿਕਾਂ ਦੇ ਨਾਂ ਦੇ ਉੱਤੇ, ਇੱਥੇ ਇੱਕ ਰੁਪਈਏ ਦੀ ਦਵਾਈ ਵੀ ਨਹੀਂ ਦਿੱਤੀ ਜਾਂਦੀ। ਦਵਾਈ ਤਾਂ ਦੂਰ ਦੀ ਗੱਲ ਹੈ, ਇੱਥੇ ਵੇਖਿਆ ਵੀ ਨਹੀਂ ਜਾਂਦਾ। ਲੋਕ ਟੱਕਰਾਂ ਮਾਰ ਰਹੇ ਆ। ਗਰੀਬ ਲੋਕ ਪ੍ਰਾਈਵੇਟ ਹਸਪਤਾਲ 'ਚ ਇਲਾਜ ਨਹੀਂ ਕਰਵਾ ਸਕਦਾ, ਉਹਦੀ ਜੇਬ ਇਜਾਜ਼ਤ ਨਹੀਂ ਦਿੰਦੀ। ਅਸੀਂ ਕਿਸੇ ਵੀ ਕੀਮਤ ਦੇ ਉੱਤੇ ਇਹ ਜਿਹੜਾ ਹਸਪਤਾਲ ਆ, ਇਹਦੀ ਇਹ ਦੁਰਦਸ਼ਾ ਨਹੀਂ ਹੋਣ ਦੇਵਾਂਗੇ। ਸਾਡੀ ਇਹ ਇੱਕ ਮੰਗ ਆ ਵੀ ਇਸ ਹਸਪਤਾਲ ਨੂੰ ਸੀ ਐਚ ਸੀ ਤੋਂ ਜਿਹੜਾ ਅਪਗ੍ਰੇਡ ਕਰਕੇ ਸਿਵਲ ਹਸਪੀਟਲ ਦਾ ਦਰਜਾ ਦਿੱਤਾ ਜਾਵੇ, ਕਿਉਂਕਿ ਹਜ਼ਾਰਾਂ ਲੋਕ ਜਿਹੜੇ ਆ ਇਹ ਸਾਰੇ ਆਸੇ-ਪਾਸੇ ਦੇ ਕੋਈ ਡੇਢ ਸੌ ਪਿੰਡ ਤੋਂ, ਇਹ ਉਹਨਾਂ ਦੀ ਆਸ ਦੀ ਕਿਰਨ ਇਹੋ ਹੀ ਆ, ਇੱਥੇ ਹੀ ਆਉਂਦੇ ਆ। ਇਸ ਇਲਾਕੇ ਦੇ ਵਿੱਚ ਜਿਹੜਾ ਖਾਸ ਤੌਰ ਤੇ ਇਸ ਮੌਸਮ ਦੇ ਵਿੱਚ ਸੱਪਾਂ ਦੇ ਡੱਸੇ ਜਿਹੜੇ ਮਰੀਜ਼ ਆ, ਉਹਦੀ ਐਵਰੇਜ ਗਿਣਤੀ ਜਿਹੜੀ ਆ ਹਰ ਸਾਲ ਤਿੰਨ ਸੌ ਤੋਂ ਚਾਰ ਸੌ ਦੇ ਵਿੱਚ ਹੁੰਦੀ ਆ। ਅੱਜ ਇੱਥੇ ਉਹ ਲੋਕ ਵੀ ਜਿਹੜੇ ਆ ਸੱਪਾਂ ਦੇ ਡੱਸੇ ਵੀ ਜਿਹੜੇ ਮੌਤ ਦੇ ਮੂੰਹ ਵਿੱਚ ਜਾ ਰਹੇ ਆ। ਇਹ ਨਾਕਾਮੀ ਜਿਹੜੀ ਆ ਇਹ ਸਰਕਾਰ ਦੀ, ਅਸੀਂ ਇਹਦੀ ਪੁਰਜੋਰ ਸ਼ਬਦਾਂ 'ਚ ਨਿਖੇਧੀ ਕਰਦੇ ਆ ਤੇ ਅੱਜ ਇੱਥੇ ਇੱਥੇ ਬੈਠ ਚੱਲੇ ਆ ਤੇ ਲਗਾਤਾਰ ਇੱਥੇ ਬੈਠਾਂਗੇ ਜਦ ਤੱਕ ਇੱਥੇ ਪਰਮਾਨੈਂਟ ਸਰਕਾਰ ਇਹ ਖਾਨਾ ਪੂਰਤੀ ਕਰਨ ਦੀ ਵੀ ਕੋਸ਼ਿਸ਼ ਨਾ ਕਰੇ। ਸਰਕਾਰ ਵੀ ਇੱਧਰੋਂ ਕਰਕੇ ਚਾਰ ਦਿਨ ਜਾਂ ਡੰਗ ਟਪਾਊ, ਪਰਮਾਨੈਂਟ ਪੋਸਟਾਂ ਇੱਥੇ ਲਿਆਵੇ, ਇਹਦਾ ਪ੍ਰਬੰਧ ਕਰੇ, ਇਹਨੂੰ ਅਪਗ੍ਰੇਡ ਕਰੇ। ਇਹ ਸਾਡੀ ਜਿਹੜੀ ਆ ਡਿਮਾਂਡ ਹੈ।
India Crime News, जुल्म के खिलाफ जंग। आप देख रहे हैं India Crime News.